ਖਨੌਰੀ ਤੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਦਾ ਸੰਸਕਾਰ ਅੱਜ ਕੀਤਾ ਜਾਵੇਗਾ। ਜੱਦੀ ਪਿੰਡ ਦੇਹ ਸੰਸਕਾਰ ਕੀਤਾ ਜਾਵੇਗਾ, ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਇਹ ਮੁਮਕਿਨ ਤਾਂ ਹੋ ਸਕਿਆ ਕਿਉਂਕਿ ਕੱਲ ਯਾਨੀ ਕਿ ਲੰਘੀ ਰਾਤ ਨੂੰ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ। ਦੇਰ ਰਾਤ ਐਫ ਆਈ ਆਰ ਦਰਜ ਹੋਈ ਹੈ। ਅਣਪਛਾਤਿਆਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਧਾਰਾ ਤਿੰਨ ਸੌ ਦੋ ਅਤੇ ਇੱਕ ਸੌ ਚੌਦਾਂ ਇਸ ਦੇ ਵਿੱਚ ਲਗਾਈਆਂ ਗਈਆਂ ਨੇ ਔਰ ਆਖਿਰਕਾਰ ਐਫ ਆਈ ਆਰ ਦਰਜ ਕਰ ਲਈ ਗਈ ਹੈ। ਆਈ ਪੀ ਸੀ ਦੀਆਂ ਧਾਰਾਵਾਂ ਦੇ ਤਹਿਤ ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਔਰ ਉਸ ਤੋਂ ਬਾਅਦ ਰਜਿੰਦਰਾ ਹਸਪਤਾਲ ਦੇ ਅੰਦਰ ਐਂਬੂਲੈਂਸ ਗੱਡੀਆਂ ਆ ਜਾਂਦੀਆਂ ਨੇ। ਅਚਾਨਕ ਉੱਥੇ ਭੀੜ ਭੜੱਕਾ ਮਚ ਜਾਂਦਾ ਔਰ ਉਹਨਾਂ ਐਂਬੂਲੈਂਸਸ ਦੇ ਵਿੱਚ ਸ਼ੁਭਕਰਨ ਸਿੰਘ ਨੂੰ ਪੋਸਟਮਾਰਟਮ ਲਈ ਲਿਜਾਇਆ ਜਾਂਦਾ। ਪੋਸਟਮਾਰਟਮ ਹੋ ਜਾਂਦਾ ਆ। ਪੋਸਟਮਾਰਟਮ ਹੋਣ ਤੋਂ ਬਾਅਦ ਅੱਜ ਦੁਪਹਿਰ ਨੂੰ ਅੰਤਿਮ ਸੰਸਕਾਰ ਕੀਤਾ ਜਾਵੇਗਾ। ਮ੍ਰਿਤਕ ਸ਼ੁਭਕਰਨ ਸਿੰਘ ਦੀ ਦੇਹ ਨੂੰ ਸੰਸਕਾਰ ਲਈ ਅੱਜ ਦੁਪਹਿਰ ਲਿਜਾਂਦਾ ਜਾਵੇਗਾ। ਜੱਦੀ ਪਿੰਡ ਉਸ ਦਾ ਸੰਸਕਾਰ ਕੀਤਾ ਜਾਵੇਗਾ। ਹਾਲਾਂਕਿ ਇਸ ਤੋਂ ਪਹਿਲਾਂ ਉਸ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਦੇ ਉੱਤੇ ਵੀ ਲਿਜਾਂਦਾ ਜਾਵੇਗਾ। ਕਿਸਾਨਾਂ ਦੇ ਵਿੱਚ ਉਸ ਦੀ ਦੇਹ ਨੂੰ ਲਿਜਾ ਕੇ ਕਿਸਾਨਾਂ ਦੇ ਵਿੱਚ ਨਵੀਂ ਜਾਨ ਜਿਹੜੀ ਹੈ ਉਹ ਫੂਕੀ ਜਾਵੇਗੀ ਔਰ ਆਖਿਰਕਾਰ ਉਸ ਤੋਂ ਬਾਅਦ ਉਸ ਦੀ ਦੇਹ ਦਾ ਸੰਸਕਾਰ ਕਰ ਦਿੱਤਾ ਜਾਵੇਗਾ। ਸ਼ੁਭਕਰਨ ਸਿੰਘ ਜਿਸ ਨੂੰ ਖਨੌਰੀ ਬਾਰਡਰ ਦੇ ਉੱਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਰਹੇ ਨੇ ਔਰ ਹੁਣ ਤੱਕ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਐਫ ਆਈ ਆਰ ਦਰਜ ਕੀਤੀ ਜਾਵੇ, ਬਾਈ ਨੇਮ ਐਫ ਆਈ ਆਰ ਦਰਜ ਕੀਤੀ ਜਾਵੇ, ਉਸ ਤੋਂ ਬਾਅਦ ਹੀ ਅਗਲੀ ਪ੍ਰਕਿਰਿਆ ਜਿਹੜੀ ਹੈ ਉਹ ਕੀਤੀ ਜਾਵੇਗੀ। ਬਾਈ ਨੇਮ ਦਰਜ ਨਹੀਂ ਹੋਈ ਐਫ ਆਈ ਆਰ, ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਤੋਂ ਪਹਿਲਾਂ haryana police ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਇਹ ਕਾਰਵਾਈ ਜਿਹੜੀ ਹੈ ਉਹ ਹਰਿਆਣੇ ਦੇ ਅੰਦਰ ਵਾਪਰੀ, ਇਸ ਕਰਕੇ haryana police ਇਸ ਉੱਤੇ ਕਾਰਵਾਈ ਕਰੇਗੀ। ਪਰ ਦੂਜੇ ਪਾਸੇ ਹੁਣ ਪੰਜਾਬ ਪੁਲਿਸ ਵੱਲੋਂ ਪਟਿਆਲਾ ਦੇ ਥਾਣਾ ਪਾਤੜਾਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਇਸ ਐਫ ਆਈ ਆਰ ਦੇ ਅਧੀਨ ਅਗਲੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਉਣ ਦੀ ਗੱਲ ਕਰ ਦਿੱਤੀ ਜਾਂਦੀ ਹੈ। ਐਫ ਆਈ ਆਰ ਦਰਜ ਹੋਣ ਦੇ ਐਨ ਬਾਅਦ ਪੋਸਟਮਾਰਟਮ ਹੁੰਦਾ ਹੈ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਅੱਜ ਦੇਹ ਸੰਸਕਾਰ ਕੀਤਾ ਜਾਵੇਗਾ ਦੁਪਹਿਰ ਤਿੰਨ ਵਜੇ ਦੇ ਕਰੀਬ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ੁਭਕਰਨ ਸਿੰਘ ਦੇ ਪਰਿਵਾਰ ਵਾਸਤੇ ਪੰਜਾਬ ਸਰਕਾਰ ਨੇ ਵੀ ਵੱਡਾ ਉਪਰਾਲਾ ਕੀਤਾ ਸੀ। ਪੰਜਾਬ ਸਰਕਾਰ ਨੇ ਪਰਿਵਾਰ ਦੀ ਮਾਲੀ ਸਹਾਇਤਾ ਵਾਸਤੇ ਇੱਕ ਕਰੋੜ ਰੁਪਈਆ, ਸ਼ੁਭਕਰਨ ਸਿੰਘ ਦੀ ਭੈਣ ਨੂੰ ਸਰਕਾਰੀ ਨੌਕਰੀ ਅਤੇ ਪੰਦਰਾਂ ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀ ਉਹ ਮਾਫ ਕਰਨ ਦਾ ਫੈਸਲਾ ਕੀਤਾ ਸੀ। ਪਰ ਅਜੇ ਤੱਕ ਇਹ ਚੀਜ਼ਾਂ ਜਿਹੜੀਆਂ ਨੇ, ਇਹ ਫਾਇਦੇ ਜਿਹੜੇ ਨੇ ਉਹ ਉਪਲਬਧ ਨਹੀਂ ਹੋਏ ਸੀ, ਮਤਲਬ ਪਰਿਵਾਰ ਨੇ ਅਪਣਾਏ ਹੀ ਨਹੀਂ ਸੀ। ਉਹ ਇਸ ਕਰਕੇ ਨਹੀਂ ਸੀ ਅਪਣਾਏ ਕਿਉਂਕਿ ਪਰਿਵਾਰ ਦਾ ਇਹ ਕਹਿਣਾ ਸੀ ਕਿ ਜਦ ਤੱਕ ਐਫ ਆਈ ਆਰ ਨਹੀਂ ਹੋਵੇਗੀ ਉਦੋਂ ਤੱਕ ਇਹੋ ਜਿਹਾ ਕੁਝ ਵੀ ਸਵੀਕਾਰ ਨਹੀਂ ਕੀਤਾ ਜਾਵੇਗਾ ਔਰ ਨਾ ਹੀ ਸੰਸਕਾਰ ਤੇ ਨਾ ਹੀ ਪੋਸਟਮਾਰਟਮ ਕਰਨ ਦਿੱਤਾ ਜਾਵੇਗਾ। ਪਰ ਆਖਿਰਕਾਰ ਐਫ ਆਈ ਆਰ ਦਰਜ ਹੋ ਗਈ, ਬਾਈ ਨੇਮ ਨਹੀਂ ਹੋਈ ਪਰ ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਇਹ ਅਣਪਛਾਤਿਆਂ ਦੇ ਖਿਲਾਫ ਦਰਜ ਹੋਈ ਐਫ ਆਈ ਆਰ ਆਪਣੇ ਆਪ ਦੇ ਵਿੱਚ ਕੀ ਵਜੂਦ ਰੱਖਦੀ ਹੈ ਔਰ ਕੀ ਸ਼ੁਭਕਰਨ ਸਿੰਘ ਨੂੰ ਇਨਸਾਫ ਮਿਲ ਸਕੇਗਾ ਇਸ ਐਫ ਆਈ ਆਰ ਦੀ ਬੁਨਿਆਦ ਦੇ ਉੱਤੇ, ਵੱਡਾ ਸਵਾਲ ਇਹ ਖੜਾ ਹੁੰਦਾ ਹੈ। ਜਾਂ ਫਿਰ ਐਫ ਆਈ ਆਰ ਦਰਜ ਹੋਣ ਤੋਂ ਬਾਅਦ, ਪੋਸਟਮਾਰਟਮ ਹੋਣ ਤੋਂ ਬਾਅਦ ਜਦੋਂ ਸੰਸਕਾਰ ਹੋਵੇਗਾ, ਉਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਕ ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਲੈ ਕੇ, ਕਰਜ਼ਾ ਮਾਫ ਕਰਾ ਕੇ ਤੇ ਇਸ ਮਾਮਲੇ ਦੇ ਉੱਤੇ ਦੁਬਾਰਾ ਨਹੀਂ ਬੋਲਣਗੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਖੈਰ, ਇਸ ਤੋਂ ਬਾਅਦ ਕਿਸਾਨ ਆਗੂਆਂ ਨੇ ਗੰਭੀਰਤਾ ਨਾਲ ਇਸ ਮਾਮਲੇ ਨੂੰ ਲੈਂਦਿਆਂ ਅਗਲੀ ਰਣਨੀਤੀ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਦੋਵੇਂ ਕਿਸਾਨ ਲੀਡਰ, ਉਹਨਾਂ ਨੇ ਇਸ ਫੈਸਲੇ ਦਾ ਜ਼ਰੂਰ ਸਵਾਗਤ ਕੀਤਾ, ਪਰ ਨਾਲ ਦੀ ਨਾਲ ਇਹ ਵੀ ਕਿਹਾ ਆ ਕਿ ਇਹਨਾਂ ਮਸਲਿਆਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅੱਜ ਮ੍ਰਿਤਕ ਦੇਹ ਕਿਸਾਨਾਂ ਦੇ ਵਿੱਚ ਬਾਰਡਰਾਂ ਦੇ ਉੱਤੇ ਲਿਜਾਈ ਜਾਵੇਗੀ ਔਰ ਉਸ ਤੋਂ ਬਾਅਦ ਇਸ ਦਾ ਸੰਸਕਾਰ ਕੀਤਾ ਜਾਵੇਗਾ। ਜੋ ਵੀ ਪ੍ਰੋਗਰਾਮ ਬਾਅਦ ਵਿੱਚ ਉਲੀਕਿਆ ਜਾਣਾ, ਉਸ ਬਾਰੇ ਵੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੇ ਦੋਵੇਂ ਫਾਰਮਾਂ ਦੇ ਵਿੱਚ ਕੱਲ੍ਹ ਨੂੰ, ਲੰਘੇ ਕੱਲ੍ਹ ਨੂੰ ਇੱਕ ਮੀਟਿੰਗ ਕਰਵਾਈ ਜਾਂਦੀ ਹੈ। ਉਸ ਮੀਟਿੰਗ ਦੇ ਆਧਾਰ ਦੇ ਉੱਤੇ ਇਹ ਤਾਂ ਜ਼ਰੂਰ ਸੋਚ ਲਿਆ ਜਾਂਦਾ ਹੈ ਕਿ ਦਿੱਲੀ ਜਾਣਾ ਹੈ ਕਿ ਨਹੀਂ, ਪਰ ਰਣਨੀਤੀ ਕੀ ਹੋਵੇਗੀ ਉਸ ਬਾਰੇ ਵੀ ਜਲਦ ਹੀ ਫੈਸਲਾ ਸੁਣਾ ਦਿੱਤਾ ਜਾਵੇਗਾ। ਫਿਲਹਾਲ ਅੱਜ ਦੁਪਹਿਰ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਔਰ ਇਸ ਸੰਸਕਾਰ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਰਣਨੀਤੀ ਕਿਸਾਨ ਅਪਣਾਉਣਗੇ, ਇਸ ਬਾਰੇ ਵੀ ਚਰਚਾ ਕੀਤੀ ਜਾ ਸਕਦੀ ਹੈ। ਜੋ ਵੀ ਹੋ ਸਕਦਾ ਦੱਸਦੇ ਰਵਾਂਗੇ। ਫਿਲਹਾਲ ਕਿਸਾਨ ਲੀਡਰਾਂ ਨੇ ਇਸ ਬਾਰੇ ਜੋ ਕਿਹਾ, ਆਓ ਸੁਣਦੇ ਹਾਂ।
ਕਾਪੀ ਮਿਲ ਗਈ ਸਰ ਤੁਹਾਨੂੰ ਕੋਈ?
ਡੱਲੇਵਾਲ ਐਫ ਆਈ ਆਰ ਚ ਕੀ ਦਰਜ ਕੀਤਾ ਗਿਆ ਜੀ? ਕੀ ਦਰਜ ਕੀ ਕੀਤਾ ਗਿਆ ਜੀ?
ਸਰ ਨਹੀਂ, ਪੋਸਟ ਧਾਰਾ ਕਿਹੜੀ ਲਗਾਈ ਹੈ?
ਦੀ ਧਾਰਾ ਲਗਾਈ, ਅਣਪਛਾਤਿਆਂ ਦੇ ਉੱਤੇ ਜਿਹੜੀ ਆ ਧਾਰਾ।
ਦੇਖੋ, ਧਾਰਾ ਤਿੰਨ ਸੌ ਦੋ ਦੀ ਹੈ। ਤਿੰਨ ਸੌ ਦੋ ਦੀ ਧਾਰਾ ਤੋਂ ਬਾਅਦ ਅਣਪਛਾਤਿਆਂ ਦੇ ਉੱਤੇ ਜਿਹੜੀ ਇਹਨਾਂ ਨੇ ਐਫ ਆਈ ਆਰ ਕੀਤੀ ਹੈ, ਉਸ ਤੋਂ ਅੱਗੇ ਜਿਹੜੀ ਹੈ ਮਤਲਬ ਦੀ ਜਾਂਚ ਹੋ ਕੇ ਜਾਂਚ ਦੇ ਵਿੱਚ ਜਿਹੜੇ ਬੰਦੇ ਉਹ ਮਤਲਬ
ਬਾਕੀ ਜਿਹੜੀਆਂ ਦੋ ਦੋ ਜਿਹੜੀਆਂ ਬਾਕੀ ਰਹਿੰਦੀਆਂ ਸੀਗੀਆਂ ਮੰਗਾਂ, ਉਹਨਾਂ ਦੇ ਉੱਤੇ ਵੀ ਜਿਹੜੀ ਵਿਚਾਰ ਚਰਚਾ, ਇੱਕ ਕਰੋੜ ਰੁਪਇਆ ਤੇ ਪਰਿਵਾਰ ਦੀ ਨੌਕਰੀ ਜਿਹੜੀ
ਉਹ ਉਹ ਜਿਹੜੀ ਨਾਲ ਹੀ ਪਰਿਵਾਰ ਦੀ ਨੌਕਰੀ, ਇੱਕ ਕਰੋੜ ਰੁਪਇਆ, ਉਹ ਤਾਂ ਉਹ ਤੈਅ ਹੋ ਚੁੱਕਿਆ ਸਾਡਾ ਪਹਿਲੇ ਆਲਰੇਡੀ। ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫ ਆਈ ਆਰ ਕੀਤੀ ਜਾਏ ਜੀ, ਐਫ ਆਈ ਆਰ ਕਰਕੇ ਗੱਲ
ਹੁਣ ਲੈ ਕੇ ਜਾਓਗੇ
ਮ੍ਰਿਤਕ ਦੇ ਹੁਣ ਲੈ ਕੇ ਜਾਓਗੇ ਕਿ ਉਰੇ ਪਈ ਰਹੇਗੀ?
ਹੁਣ ਲੈ ਕੇ ਜਾਓਗੇ ਮ੍ਰਿਤਕ ਦੇ?
ਨਹੀਂ ਨਹੀਂ ਨਹੀਂ, ਹੁਣ ਨਹੀਂ, ਆਨੇ ਸੁਬਹ ਮਤਲਬ ਡੈੱਡ ਬੋਡੀ ਨੂੰ ਅਸੀਂ ਸੁਬਹ
ਖਨੌਰੀ ਬਾਰਡਰ ਲੈ ਕੇ ਜਾਓਗੇ
जो shambhu border और खनौरी पर मोर्चा चलते हुए सत्रहवां दिन हो गया और जो हमें कल मालूम हुआ रात लेट नाइट कि जो शुभकरण सिंह जी हैं, शहीद शुभकरण सिंह जी, उनके बारे में जो हमने कहा था भी एफ आई आर दर्ज करो, तो तीन सौ दो एक सौ सोलह धारा लगाकर हमें पुष्टि हुई है उस एफ I R दर्ज करने की कि जो भी हरियाणा की ओर से गोली चला रहे लोग हैं उनके ऊपर पर्चा हुआ है। वो उसके बाद जो लेट हमारे लीडर सब वहाँ राजिंद्रा हॉस्पिटल में थे, कल दिन भर ही बात होती रही, तो सारी टीम उधर बिजी रही है। और जो अभी मुझे खबर हो रही है कि अब हम लोग शहीद का पार्थिव शरीर जो खनौरी बॉर्डर पर साढ़े नौ से दस के बीच लेके जाएंगे और जो उनका गांव बल्लो है, वहाँ पर आज दो से अढ़ाई बजे उनका अंतिम संस्कार किया जाएगा और इसके लिए हम सब अ, लोगों से, पंजाबियों से आह्वान करते हैं, ज़्यादा से ज़्यादा आप वहाँ पहुँचे ताकि जो ये पूरे देश के किसान मजदूर लहर के शहीद को पूरे मान सम्मान से हम अंतिम संस्कार कर सकें।